ਹਾਂਜੀ, ਕਿਵੇਂ ਮਿੱਤਰੋ, ਠੀਕ ਠਾਕ ਆ? ਕਾਇਮ ਹੋ? ਗਰਮੀ ਗੁਰਮੀ ਤੋਂ ਬਚੇ ਹੋ? ਦੱਸ ਦਿਓ ਕਮੈਂਟਾਂ 'ਚ, ਨਹੀਂ ਤਾਂ ਇੱਥੇ ਪਾਲ ਡਾਕਟਰ ਨੂੰ ਭੇਜ ਦਾਂਗੇ ਕੋਈ ਬਿਮਾਰ ਬਮੂਰ। ਤੇ ਅੱਜ ਆਪਾਂ ਤੁਹਾਨੂੰ ਕਰਾਉਣੇ ਆ ਭੁੱਲੇ ਵਿਸਰੇ ਹੋਏ ਫੋਨਾਂ ਦੇ ਦਰਸ਼ਨ। ਗੱਲ ਕੀ, ਮੈਂ ਲੱਗਾ ਸੀ ਕਾਊਂਟਰ ਦੀ ਸਫਾਈ ਕਰਨ ਹੈ, ਤੇ ਦਿਸ ਗਏ ਬਾਈ ਫੋਨ ਮੈਨੂੰ, ਡੱਬੇ ਆਪਣੇ ਕੋਲ ਚਾਰ ਭਰੇ ਪਏ ਹੈਗੇ ਕਾਊਂਟਰ ਵਾਲੇ। ਮੈਂ ਕਿਹਾ ਯਾਰ ਨਾਲੇ ਵੀਡੀਓ ਬਣਾਉਣੇ ਆਪਾਂ ਤੇ ਨਾਲੇ ਚਲੋ ਸਫਾਈ ਹੋਈ ਹੋਣਾ। ਤੇ ਫੇਰ ਦਿਮਾਗ 'ਚ ਮੇਰੇ ਗੱਲ ਆਈ, ਮੈਂ ਕਿਹਾ ਯਾਰ ਥੰਬਨੇਲ ਕੀ ਰੱਖਾਂਗੇ? ਥੰਬਨੇਲ ਮੇਰੇ ਦਿਮਾਗ 'ਚ ਗੱਲ ਆਉਣ ਕੀ, ਮੈਂ ਕਿਹਾ ਯਾਰ ਲਿਖ ਦਾਂਗੇ ਭੁੱਲੇ ਵਿਸਰੇ ਹੋਏ ਫੋਨਾਂ ਦੇ ਦਰਸ਼ਨ। ਤਕਰੀਬਨ ਕਿਸੇ ਦੇ ਟਾਵੇਂ ਟਾਵੇਂ ਹੱਥਾਂ 'ਚ ਫੋਨ ਹੋਣਗੇ ਇਹ, ਜੇ ਹੋਇਆ ਤਾਂ ਬਲਗੀਰਾ ਹੈ ਹੀ ਨਹੀਂ, ਕਿਉਂਕਿ ਕਾਫੀ ਪੁਰਾਣੇ ਫੋਨ ਆ ਗਏ ਤੇ ਭੁੱਲੇ ਵਿਸਰੇ ਹੀ ਹੈਗੇ, ਭੁੱਲ ਵਿਸਰ ਗਏ ਇਹ, ਪੁਰਾਣੇ ਹੋ ਗਏ। ਤੇ ਕਰਾਉਣੇ ਆਪਾਂ ਤੁਹਾਨੂੰ ਕੱਲੇ ਕੱਲੇ ਨੂੰ ਦਰਸ਼ਨ। ਆਹ ਹੈਗਾ ਫੋਨ ਸੈਮਸੰਗ ਦਾ ਡਿਊ, ਤਕਰੀਬਨ ਮੁੱਢਲਾ ਮਾਡਲ ਜਿਹਾ ਹੀ ਕਹਿੰਦੇ ਨੇ, ਜਦੋਂ ਡਬਲ ਸਿਮ ਨਹੀਂ ਆਇਆ ਸੀ ਚਾਈਨਾ ਤੋਂ ਬਾਹਰ, ਚੈਂਪ ਚੂੰਪ ਵੇਲੇ ਹੋਣਾ ਦਾ ਇਹ। ਪਹਿਲਾਂ ਚੈਂਪ ਆਈ, ਚੈਂਪ ਤੋਂ ਬਾਅਦ ਇਹ ਆਇਆ ਸੀ। ਕਿਆ ਯਾਰ ਕਿੱਲਾ ਇਹਨਾਂ ਦੀਆਂ ਵੇਖ ਲਾ ਕੀ ਹੋਣਾ ਯਾਰ ਦੱਸ। ਟਾਈਮ ਟਾਈਮ ਦੀ ਗੱਲ ਆ, ਕਿਸੇ ਟਾਈਮ ਵੈਲਿਊ ਪੂਰੀ ਸੀ ਇਹਨਾਂ ਦੀ ਫੋਨਾਂ ਦੀ। ਆਹ ਵੀ ਪਤਾ ਨਹੀਂ ਕਿਹੜਾ ਹੈਗਾ, ਸੈਮਸੰਗ ਦਾ ਮਾਡਲ ਹੀ ਹੈ ਕੋਈ ਇਹ। ਵਾਹਵਾ ਪਈ ਹੁੰਦੀ ਸੀ ਜਿਹੜੇ ਹੱਥਾਂ 'ਚ ਇਹ ਫੋਨ ਹੁੰਦੇ ਸੀ ਨਾ ਉਦੋਂ। G5 ਦੇ ਫੋਨਾਂ ਤੋਂ ਬਾਅਦ ਜਿਹੜੇ ਫੋਨ ਆਏ ਸੀਗੇ, ਉਹਨਾਂ ਨੇ ਤਾਂ ਇੱਕ ਵਾਰੀ ਕੰਮ ਹਿਲਾ ਤਾ ਸੀ। ਤੇ ਫੀਚਰ ਫੋਨ ਤੋਂ ਬਾਅਦ ਜਦੋਂ G5 ਆਇਆ ਸੀਗਾ, ਕੰਮ G5 ਨੇ ਵੀ ਹਿਲਾ ਤਾ ਸੀ। ਉਦੋਂ ਵੀ ਅਗਲਾ ਇਹੀ ਕਹਿੰਦਾ ਯਾਰ ਇਹਦੇ ਕੋਲ ਗਾਣੇ ਵਾਲਾ ਫੋਨ ਆ, ਚਿੱਪ ਪੈਂਦੀ ਨਹੀਂ ਸੀ ਇਹਦੇ ਵਿੱਚ, ਚਿੱਪ ਕਹਿੰਦੇ ਸੀ ਉਹ ਮੈਮਰੀ ਕਾਰਡ। ਤੇ ਸਾਨੂੰ ਪਤਾ ਉਦੋਂ ਮੇਰੇ ਹਿਸਾਬ ਨਾਲ ਅਸੀਂ ਹੁੰਦੇ ਸੀ 10ਵੀਂ 'ਚ ਜਦੋਂ G5 ਦਾ ਫੋਨ ਆਇਆ ਸੀਗਾ। ਤੇ ਜਨਤਾ ਨੇ ਉੱਥੇ ਪੁਲ ਤੇ ਲਾ ਕੇ ਨਾ ਗਾਣੇ ਫੜਨਾ, ਦਿਖਾਉਣਾ ਵੀ ਸਾਡੇ ਕੋਲ ਫੋਨ ਆ। ਆਹ ਸੈਮਸੰਗ ਦਾ ਚੈਂਪ, ਚੈਂਪ ਨੂੰ ਚੇਤੇ ਕਰਦੇ ਸੀ, ਕਹਿੰਦੇ ਚੈਂਪ ਆ ਗਿਆ ਬਾਹਰ। ਬੈਟਰੀ ਬੂਟਰੀਆਂ, ਬੈਟਰੀ ਹੈ ਨਹੀਂ ਮਿੱਤਰੋ, ਵਿੱਚੋਂ ਵੀ ਵਿੱਚ ਵਿਚਾਰੇ ਖਾਲੀ ਖੂਲੀ ਜਿਹੇ ਫਿਰਦੇ ਹੈਗੇ। ਬੜੀ ਬਈ ਇਹਨਾਂ ਦੀ ਮੌਜ ਹੁੰਦੀ ਸੀ ਉਦੋਂ। ਉਦੋਂ ਇਹੀ ਬਹੁਤ ਵੱਡੀ ਚੀਜ਼ ਲੱਗਦੀ ਸੀ ਯਾਰ ਵੀ ਇਹੀ ਯਾਰ ਸਾਰਾ ਕੁਛ ਹੈ ਨਾ, ਕਿਉਂਕਿ 1100-1200 ਚਲਾਉਣ ਵਾਲੇ ਹੱਥਾਂ ਦੇ ਵਿੱਚ ਜਦੋਂ G5 ਤੋਂ ਬਾਅਦ ਸੈਮਸੰਗ ਦੇ ਡਬਲ ਸਿਮ ਵਾਲੇ ਆ ਗਏ, ਤੇ ਉਦੋਂ ਤਾਂ ਫਿਰ ਵਾਹ ਵਾਹ ਹੀ ਹੋਣੀ ਸੀਗੀ। ਤੇ ਮੇਰੇ ਹਿਸਾਬ ਨਾਲ ਚੱਲਦਾ ਨਹੀਂ ਸੀ ਨੈੱਟ ਇਹਨਾਂ ਤੇ, ਸ਼ਾਇਦ ਯਾਰ 3G ਚੱਲਦਾ ਸੀ ਮੇਰੇ ਹਿਸਾਬ ਨਾਲ ਉਦੋਂ ਤਾਂ। ਵੈਸੇ ਜਦੋਂ ਪਹਿਲਾਂ ਪਹਿਲਾਂ ਤਾਂ ਈ ਆਉਂਦੀ ਹੁੰਦੀ ਸੀ ਇਕੱਲੀ ਆਹ ਫੀਚਰ ਫੋਨ ਸੈਮਸੰਗ ਦਾ, ਮਗਰ ਲੈਮੀਨੇਸ਼ਨ, ਲੈਮੀਨੇਸ਼ਨ ਪੁਰਾਣੀ ਡੱਬੀਆਂ ਵਾਲੀ। ਉਦੋਂ ਇਹਦਾ ਬੜਾ ਟ੍ਰੈਂਡ ਹੋਣਾ ਸੀ ਆਹ ਚੀਜ਼ ਦਾ ਯਾਰ, ਕਹਿੰਦੇ ਚਮਕ ਚਮਕ ਹੁੰਦੀ ਸੀ ਇਹਦੀ। ਜੇ ਮੰਨ ਲਓ ਆਹ ਹਿੱਸਾ ਕਿ ਚਮਕਦਾਰ ਸੀਗਾ, ਬਾਹਲਾ ਚਮਕ ਰਿਫਲੈਕਟ ਬਾਹਲਾ ਕਰ ਦਿੰਦਾ ਸੀਗਾ ਤੇ ਪੂਰਾ ਟ੍ਰੈਂਡ ਸੀ ਬਈ ਮੂਹਰੋਂ ਪੇਸਟਿੰਗ ਸਾਫ਼ ਤੇ ਮਗਰੋਂ ਚਮਕ ਵਾਲੀ, ਉਦੋਂ ਐਂ ਹੀ ਕਹਿੰਦੇ ਸੀ ਸਾਰੇ। ਬੜੇ ਮਜ਼ੇ ਵਾਲੀ ਗੱਲ ਸੀ ਯਾਰ। ਆਹ ਚਾਈਨਾ ਦਾ ਪਤਾ ਨਹੀਂ ਕਿਹੜਾ ਮਾਡਲ ਆ।
ਗੱਲਾਂ ਬਾਤਾਂ ਐਂਡ ਹੀ ਸੀ ਓਏ ਫੋਨਾਂ ਦੀਆਂ ਉਦੋਂ। 11-12 ਮਾਡਲ ਨਹੀਂ ਸੀਗਾ ਨੋਕੀਆ ਦਾ, ਹਨਾ? ਨੋਕੀਆ ਦਾ 11-12 ਵਾਹਵਾ ਮਹਿੰਗਾ ਸੀ ਤੇ ਚਾਈਨਾ ਨੇ ਉਹਦੀ ਸ਼ੇਪ ਦੇ ਵਿੱਚ ਆਹ ਕੱਢਿਆ ਸੀ ਜਦੋਂ ਫੀਚਰ ਫੋਨ ਸੀਗੇ, ਤੇ ਉਹਦੀ ਸ਼ੇਪ ਦੇ ਵਿੱਚ ਚਾਈਨਾ ਵਾਲੇ ਆਹ ਕੱਢਤਾ ਸੀਗਾ। ਸਿਮ 'ਚ ਦੋ ਪੈਂਦੇ ਸੀਗੇ ਤੇ ਚਿੱਪ ਪੈਂਦੀ ਸੀਗੀ। ਚਿੱਪ ਉਦੋਂ ਮੇਰੇ ਹਿਸਾਬ ਨਾਲ ਯਾਰ 1 GB ਬਹੁਤ ਵੱਡੀ ਗੱਲ ਸੀ ਜੇ ਸੋਚੀਏ। ਪੁਰਾਣੇ ਹੁਣ ਮੁੰਡੇ ਆਪਣੇ ਜਿਹੜੇ ਆਂਢ ਗੁਆਂਢ ਜਿਹੜੇ ਹੈਗੇ ਹੈਗੇ, ਜਿਨ੍ਹਾਂ ਨੇ ਦੇਖਿਆ ਸੀ, ਤਾਂ 1 GB ਯਾਰ ਕਿੱਡੀ ਵੱਡੀ ਚੀਜ਼ ਸੀ ਵੀ 1 GB memory ਆ, ਹਨਾ? ਤੇ ਆਹ ਪਤਾ ਨਹੀਂ ਕਿਹੜਾ ਮਾਡਲ ਲਿਫਾਫੇ 'ਚ ਪਾ ਕੇ ਰੱਖਿਆ ਵਾ, ਮੇਰੇ ਹਿਸਾਬ ਨਾਲ ਸ਼ਾਇਦ 1100 ਆ। ਤੂੰ ਆਈਂ ਰਹਿ ਭਰਾਵਾ, ਲਿਫਾਫੇ 'ਚ ਹੀ ਰਹਿ ਦੇ, ਖਿੱਲਰ ਨਾ ਜਾਈਂ ਕਿਤੇ। 1100 ਦੀ ਬਾਡੀ। 1100 ਫੋਨ ਜਦੋਂ 3310 ਆ ਗਿਆ ਤਾਂ ਬਾਅਦ ਚ ਆਇਆ ਸੀ। ਇਹ ਫੋਨ ਦੀ ਦਹਿਸ਼ਤ ਸੀਗੀ, ਬਹੁਤ ਜ਼ਿਆਦਾ ਦਹਿਸ਼ਤ ਸੀਗੀ ਇਹਦੀ ਫੋਨ ਦੀ ਯਾਰ। ਉਦੋਂ ਕਹਿੰਦੇ ਸੀ ਵੀ ਯਾਰ ਨੋਕੀਆ ਦਾ 1100 ਮਾਡਲ ਆ, ਮੇਰੇ ਹਿਸਾਬ ਨਾਲ ਇਹਦੀ ਬਲੈਕ ਹੋਣ ਲੱਗ ਗਈ ਸੀ ਤੇ ਨੋਕੀਆ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਫੋਨ ਆ ਇਹ। ਬਹੁਤ ਜ਼ਿਆਦਾ ਫੋਨ ਵਿਕਿਆ ਸੀ, ਹਨਾ? ਤੇ ਰੰਗ ਬੰਨੇ ਪਏ ਸੀ। ਆਹ ਪਤਾ ਨਹੀਂ ਕਿਹੜਾ ਮਾਡਲ ਆ ਯਾਰ, G5 ਸੱਚ, G5। ਪਤਾ ਨਹੀਂ ਤੁਹਾਨੂੰ ਦੀਂਹਦਾ ਹੋਊਗਾ ਨਾ ਦੀਂਹਦਾ ਹੋਊਗਾ, G5 ਦਾ ਮਾਡਲ ਆ ਇਹ। ਇਹ ਮੇਰੇ ਹਿਸਾਬ ਨਾਲ ਅਪਰੋਕਸੀਮੇਟਲੀ ਹੋਊਗਾ ਇਹ 2008-9 ਮਾਡਲ ਹੋਊਗਾ ਸ਼ਾਇਦ, ਇੱਥੇ ਕੁ ਜੇ ਹੋਊਗਾ। 8, 9, 10 ਹੋ ਸਕਦਾ, ਵੱਧ ਤੋਂ ਵੱਧ 10 ਦੂਸ ਹੋਊਗਾ, ਕਿਉਂਕਿ 10-11 ਦੇ ਵਿੱਚ ਨਾ ਨੋਕੀਆ ਦਾ, ਮੇਰੇ ਹਿਸਾਬ ਨਾਲ ਸੈਮਸੰਗ ਦੇ ਫੋਨ ਵੀ ਆ ਗਏ ਸੀ। ਪਟਾਰਾ ਹੀ ਆ ਜੀ, ਪਟਾਰਾ ਖੁੱਲ੍ਹਿਆ ਹੋਇਆ ਇਹ। ਪਤਾ ਨਹੀਂ ਇਹ ਚੋਂ ਕੀ ਕੀ ਨਿਕਲਣਾ, ਬਸ ਦੇਖੀ ਚੱਲੋ। ਯਾਰ ਬੜੀ ਇਹਨਾਂ ਚੀਜ਼ਾਂ ਦੀ ਉਹ ਸੀਗੀ ਸਰ, ਜਦੋਂ ਅਸੀਂ ਛੋਟੇ ਛੋਟੇ ਜਿਹੇ ਸੁਪਨਾ ਜਿਹਾ ਹੁੰਦਾ ਸੀਗਾ। ਮੇਰੇ ਹਿਸਾਬ ਨਾਲ ਮੈਂ 12ਵੀਂ 'ਚ ਸੀਗਾ ਜਦੋਂ ਮੈਂ ਲਿਆ ਸੀਗਾ 1200। ਨਹੀਂ, ਪਹਿਲਾਂ ਲਿਆ ਸੀ 11.8 ਤੇ ਬਾਅਦ ਵਿੱਚ 11.8 ਲਿਆ ਸੀਗਾ 400 ਰੁਪਈਏ ਦਾ, 12ਵੀਂ 'ਚ, 2009 ਦੀ ਗੱਲ ਆ। ਤੇ ਉਹ ਲਿਆ ਸੀ ਉਦੋਂ ਮੇਰਾ, ਨਹੀਂ 400 ਦਾ ਨਹੀਂ ਯਾਰ, 1000 ਦਾ ਕਿ 800 ਦਾ ਲਿਆਏ ਸੀ, ਮੈਂ ਤੇ ਵੀ ਗਏ ਸੀ, ਬਾਅਦ ਚੋਂ ਲਿਆਏ ਸੀ। ਤੇ ਉਦੋਂ ਚਾਅ ਚੜ੍ਹਿਆ, ਫੋਨ ਲੈ ਲਿਆ। ਆਹ ਫਲੈਪ ਵਾਲਾ ਮੋਟੋਰੋਲਾ ਦਾ ਹੈ, ਸੋਨੀ ਐਰਿਕਸਨ, ਸੋਨੀ ਐਰਿਕਸਨ, ਸੋਨੀ ਐਰਿਕਸਨ ਫਲੈਪ ਵਾਲਾ ਮਾਡਲ।
ਇਹਦੀ ਬਹੁਤ ਦਹਿਸ਼ਤ ਹੁੰਦੀ ਸੀ ਯਾਰ ਉਦੋਂ, ਹਨਾ। ਇਹਨਾਂ ਦੇ ਪੱਤੇ ਪਰ ਬਹੁਤ ਖਰਾਬ ਹੁੰਦੇ ਸੀ ਯਾਰ। ਆਹ ਨਾ ਪੱਤਾ ਹੁੰਦਾ ਸੀ ਜਿਹੜਾ ਫਲੈਪ ਵਾਲਾ, ਬਹੁਤ ਖਰਾਬ ਹੁੰਦਾ ਸੀ। ਮੇਰੇ ਹਿਸਾਬ ਨਾਲ ਮਹੀਨੇ 2 ਮਹੀਨੇ ਬਾਅਦ ਜਿਹਦਾ ਓਰੀਜਨਲ ਸੀਗਾ ਤਾਂ ਬਹੁਤ ਟਾਈਮ ਕੱਢ ਕੇ ਓਰੀਜਨਲ ਚ ਬਾਅਦ ਚ ਮਿਲਦਾ ਹੀ ਨਹੀਂ ਸੀਗਾ ਤੇ ਫਿਰ ਇਹ 2 ਕੁ ਮਹੀਨੇ ਬਾਅਦ ਖਰਾਬ ਹੋਇਆ ਹੀ ਰਹਿੰਦਾ ਸੀਗਾ। ਬਹੁਤ ਬਦਲਿਆ ਸੀ। ਸੋਨੀ ਵਾਲੇ ਦੇ ਬਹੁਤ ਪੱਤੇ ਬਦਲੇ ਆ। ਆਹ ਪਤਾ ਨਹੀਂ ਕਿਹੜਾ ਮਾਡਲ ਆ, ਚਾਈਨਾ ਦਾ ਕੋਈ ਸ਼ਾਇਦ ਇਹ। 1600, ਨੋਕੀਆ 1600, 1600, 1200 ਤੋਂ ਬਾਅਦ ਜਿਹੜਾ ਆਇਆ ਸੀ ਨਾ ਸੈੱਟ, 11 12 ਤੋਂ ਬਾਅਦ ਚ ਰੰਗੀਨ ਸੀਗਾ, ਇਹਦੀ ਕਲਰ ਡਿਸਪਲੇ ਸੀਗੀ। ਦੂਜਾ ਨਹੀਂ ਬਲੈਕ ਵਾਈਟ ਸੀ ਨਾ, ਜਿਵੇਂ 12 ਦੋ ਹੋ ਗਿਆ ਤੇ 1100 ਹੋ ਗਿਆ ਹਨਾ, 11 12, 11 10, ਇਹਦੀ ਸੀਗੀ 1600 ਦੀ ਸੀਗੀ ਰੰਗੀਨ ਡਿਸਪਲੇ। ਉਦੋਂ ਆਏਂ ਸੀਗਾ ਵੀ ਯਾਰ ਬਾਈ ਰੰਗੀਨ ਡਿਸਪਲੇ ਦਾ ਸੈੱਟ ਆਇਆ। ਤੇ ਗੇਮ ਪਹਿਲਾਂ ਨੋਕੀਆ ਦੀ ਗੇਮ ਹੁੰਦੀ ਸੀ ਸੱਪ ਵਾਲੀ ਹਨਾ, ਤੇ ਇਹਦੇ ਵਿੱਚ ਇੱਕ ਗੇਮ ਅਪਡੇਟ ਕੀਤੀ ਸੀਗੀ, ਛਾਲਾਂ ਮਾਰਨ ਵਾਲਾ ਸੀਗਾ ਉਹ ਯਾਰ, ਪਤਾ ਨਹੀਂ ਵਾਹਵਾ ਘੈਂਟ ਗੇਮ ਸੀਗੀ ਤੇ ਇਸ ਫੋਨ ਦੇ ਵਿੱਚ ਬਾਅਦ ਚ ਅਪਡੇਟ ਹੋਈ ਸੀਗੀ ਉਹ ਚ, ਉਹਦਾ ਵੀ ਬਹੁਤ ਚਾਅ ਚੜ੍ਹਿਆ ਸੀਗਾ। ਸੱਪ ਘੁੰਮਣੋਂ ਹਟ ਗਿਆ ਸੀ, ਮੇਨ ਗੱਲ ਦਿਮਾਗ ਦੇ ਵਿੱਚ ਇਹ ਹੈ ਵੀ ਸੱਪ ਘੁੰਮਣੋਂ ਹਟ ਗਿਆ ਸੀ, ਨਹੀਂ ਦਿਮਾਗ 'ਚ ਸੱਪ ਹੀ ਘੁੰਮੀ ਜਾਂਦਾ ਸੀਗਾ। ਸੱਪ ਵਾਲੀ ਗੇਮ ਖੇਡ ਖੇਡ ਕੇ ਦਿਮਾਗ 'ਚ ਸੱਪ ਹੀ ਫਿਰਦਾ ਰਹਿੰਦਾ ਸੀ। ਵੀ ਭੈਣ ਦਾ ਹੁਣ ਵੀ ਉਹਦੇ ਵਿੱਚ ਬਾਲ ਜਿਹੀ ਦੇ ਵਿੱਚ ਵੱਜਿਆ ਜਾ ਕੇ, ਹੁਣ ਵੀ ਮਰ ਗਿਆ, ਹੁਣ ਵੀ ਮਰ ਗਿਆ ਹਨਾ, ਇਹੀ ਕੁਛ ਚੱਲੀ ਜਾਂਦਾ ਸੀਗਾ। ਆ ਵੀ ਸ਼ਾਇਦ G5 ਦਾ ਕੋਈ ਮਾਡਲ ਆ, G5। ਵਾਹਵਾ ਕੁਛ ਆ ਇਹਨਾਂ ਦਾ ਯਾਰ ਇਹਦੇ ਵਿੱਚ ਹੋਰ। ਆਹ ਨੋਕੀਆ, ਨੋਕੀਆ 6600। ਮੇਰੇ ਹਿਸਾਬ ਨਾਲ ਇਹ ਕੈਮਰੇ ਵਾਲਾ ਫੋਨ ਨੋਕੀਆ ਦਾ ਪਹਿਲਾ ਫੋਨ ਸੀ ਸ਼ਾਇਦ, ਜਿੰਨੀ ਕੁ ਮੰਨ ਲਾ, ਹੋ ਸਕਦਾ ਵੀ ਇਹਨਾਂ ਦਾ ਹੋਰ ਵੀ ਹੋਵੇ। ਤੇ ਨੋਕੀਆ 6600 ਇੱਥੇ ਇਹਦੇ ਬਟਨ ਆਉਂਦਾ ਸੀ ਗੀਅਰ ਜਿਹੇ ਵਾਲਾ, ਐਂ ਜੇ ਕਰਕੇ ਭੈਣ ਬੜਾ ਨਜ਼ਾਰਾ ਹੁੰਦਾ ਸੀਗਾ। ਤੇ ਨੋਕੀਆ 6600 ਦੇ ਉੱਤੇ ਮੇਰੇ ਹਿਸਾਬ ਨਾਲ ਸ਼ਾਇਦ ਇਹਦੇ ਵਿੱਚ 3GP video ਚੱਲ ਪੈਂਦੀਆਂ ਸੀਗੀਆਂ। ਤੇ ਜਿਹਦੇ ਕੋਲ ਇਹ ਫੋਨ ਹੁੰਦਾ ਸੀ ਬਾਈ, ਉਹ ਫੋਨ ਤਾਂ ਮੰਨ ਲਓ ਕਿਸੇ ਵਿਆਹ ਵੂਹ ਦੇ ਵਿੱਚ, ਮੈਨੂੰ ਚੇਤਾ ਮਾੜਾ ਮਾੜਾ, ਕੇਰਾਂ ਹੀ ਇੱਕ ਵਿਆਹ ਦੇ ਵਿੱਚ ਗਏ, ਛੋਟੇ ਛੋਟੇ ਸੀ ਉਦੋਂ, ਤੇ ਬਾਈ ਉਹ ਜਦੋਂ ਉਹਨੇ 6600 ਕੱਢੇ, 6600 ਕੱਢ ਕੇ ਵੀਡੀਓ ਚਲਾਈ ਨਾ, ਦੇਖਿਆ 3GP ਚੱਲਦੀ ਸੀ ਸ਼ਾਇਦ ਉਹ। ਮੈਂ ਕਹਿੰਦਾ ਯਾਰ ਕਿਆ ਬਾਤ ਆ, ਉਹਦੀ ਵੱਖਰੀ ਬੰਦੇ ਦੀ ਯਾਰ ਇੱਕ ਇਮੇਜ ਹੀ ਬਣ ਗਈ ਵੀ ਇਹਦੇ ਕੋਲ 6600 ਫੋਨ ਆਗਾ, ਹੈਂ। ਕੀ ਯਾਰ, ਹਨਾ, ਹਰ ਇੱਕ ਚੀਜ਼ ਦਾ ਕੋਈ ਇੱਕ ਟਾਈਮ ਹੁੰਦਾ, ਟਾਈਮ ਪੀਰੀਅਡ ਤੋਂ ਬਾਅਦ 'ਚ ਚੀਜ਼ ਖਤਮ ਆ, ਉਹਦੀ ਵੈਲਿਊ ਖਤਮ ਆ ਨਾ ਯਾਰ। ਬੜਾ ਕੁਛ ਸੀ, ਹੋਰ ਵੀ ਕੁਛ ਨਿਕਲੂਗਾ ਇੱਥੋਂ ਮਾਡਲ ਪੁਰਾਣੇ ਪੁਰਾਣੇ।
ਆਹ ਕੈਲਕੂਲੇਟਰ ਸੀਗਾ, ਕੈਲਕੂਲੇਟਰ ਕੈਸ਼ੀਓ ਦਾ, ਜਦੋਂ ਭੈਣ ਮੇਰੀ ਨੇ ਕੀਤੀ ਸੀ ਸ਼ਾਇਦ ਪਲੱਸ 2 ਕਿ ਪਲੱਸ 1 ਚ ਲਿਆ ਸੀਗਾ ਸ਼ਾਇਦ ਯਾਰ, ਜਦੋਂ ਮੈਡੀਕਲ ਰੱਖਿਆ ਸੀ ਇਹਦਾ। ਮੇਰੇ ਹਿਸਾਬ ਨਾਲ ਵੀ ਇਹ 2012 11, 2010 11 ਦਾ ਹੋਊਗਾ ਇਹ, ਹਾਂ। ਕੈਲਕੂਲੇਟਰ ਪਹਿਲਾ ਕੈਲਕੂਲੇਟਰ ਇਹ, ਉਹ ਆਮ ਨਾਰਮਲ ਜਿਹੇ ਨਹੀਂ ਚੱਲਦੇ ਮੈਡੀਕਲ ਦੇ ਵਿੱਚ ਨਾ, ਇਹੋ ਜਿਹੇ ਲਿਆਉਣੇ ਪੈਂਦੇ ਹੁੰਦੇ ਸੀਗੇ ਵੱਖਰੇ। ਪਤਾ ਨਹੀਂ ਇਹਦੇ ਸਾਈਨ ਥੀਟਾ ਕੀ ਕੀ ਹੁੰਦਾ, ਇਹਦਾ ਪਤਾ ਹੀ ਨਹੀਂ ਆਪਾਂ ਨੂੰ ਇਹਦੇ ਬਹੁਤ ਕੀ ਆ ਕੀ ਨਹੀਂ। ਐਡਾ ਲੈਵਲ ਕਿੱਥੇ ਸੀ ਯਾਰ ਆਰਟਸ ਵਾਲਿਆਂ ਦਾ ਹੈ ਜਿੱਦੂ ਇਹੀ ਇਕਨੋਮਿਕਸ ਕਰਕੇ ਇੰਨੇ ਬਹੁਤ ਸੀ। 3390, ਮੇਰੇ ਹਿਸਾਬ ਨਾਲ 3310 ਤੋਂ, 3310 ਤੋਂ ਬਾਅਦ ਚ ਫੋਨ ਆਊਗਾ ਇਹ 3390। ਬਾਵਾ ਪੁਰਾਣਾ ਫੋਨ ਆਇਆ ਯਾਰ, ਮੇਰੇ ਹਿਸਾਬ ਨਾਲ ਹੋਊਗਾ ਬਈ ਯਾਰ ਸ਼ਾਇਦ 12 ਪੂਰਾ ਸੌ ਤੋਂ ਪਹਿਲਾਂ ਦਾ ਫੋਨ ਆਇਆ ਹਨਾ। ਘੈਂਟ ਗੱਲਬਾਤ ਹੋਊ ਇਹਦੀ ਵੀ ਉਦੋਂ। ਕੋਈ ਵੀ ਚੀਜ਼ ਦੀ ਯਾਰ ਵੈਲਿਊ। ਆਹਾ ਹੈਗਾ ਸੀਗਾ 3310 ਦੀ ਬਾਡੀ ਆ ਨੋਕੀਆ ਦੀ। ਜਦੋਂ ਕੋਈ ਵੀ ਚੀਜ਼, ਕੋਈ ਨਵਾਂ ਕੁਛ ਵੀ ਹੁੰਦਾ, ਬਸ ਉਹਦੀ ਵੈਲਿਊ ਉਦੋਂ ਆ। ਚਲੋ ਯਾਰ, ਇਹਦੇ ਵਿੱਚ ਪਟਾਰੇ 'ਚ ਪਿਆ ਤਾਂ ਬਹੁਤ ਕੁਛ ਆ, ਕਾਫੀ ਕੁਛ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ, ਤੇ ਬਾਡੀ ਬੂਡੀ ਪਲੇਟਾਂ ਪਲੂਟਾਂ ਬਾਹਲੀਆਂ। ਚਲੋ ਇਹ ਨਿਬੜ ਗਿਆ ਹੈ। ਆਪਾਂ ਆ ਵੀ ਚੱਲ ਫੋਨ ਚੱਕ ਦਈਏ ਨਾ, ਬਾਹਰ ਢੇਰ ਜਿਹਾ ਲੱਗ ਜਾਣਾ ਇੱਥੇ। ਇਹਨੂੰ ਇਸੇ 'ਚ ਹੀ ਟ੍ਰਾਂਸਫਰ ਕਰ ਦਈਏ। ਚੱਕ ਵੀ ਭਗਤੋ ਬੈਠੋ ਤੁਸੀਂ। ਲੈ ਵੀ ਹੁਣ ਆਹ ਵਾਰੀ ਹੈਗੀ ਇਹਦੀ। 91 ਮਾਡਲ ਹੀ ਆ ਵੀ, ਪੁਰਾਣਾ ਮਾਡਲ ਹੀ ਆ ਤਕਰੀਬਨ। ਕਾਰਬਨ, ਕਾਰਬਨ ਦੇ ਟੱਚ ਫੋਨ, ਇਹਦੀ ਵੀ ਚੜ੍ਹਾਈ ਵਾਹਵਾ ਹੁੰਦੀ ਸੀ ਯਾਰ ਉਦੋਂ ਪਹਿਲਾਂ। ਲਿਫਾਫੇ 'ਚ ਕਿਹੜੀ ਕਿਹੜੀ ਹੈ ਇਹ ਪਟਾਰਾ ਕਿਹੜਾ? ਲੈ ਵੀ ਆਹ ਤਾਂ ਆਹ ਇਹਦੀ ਬਹੁਤ ਡਿਮਾਂਡ ਹੁੰਦੀ ਸੀ ਆਹ ਮਾਡਲ ਦੀ ਯਾਰ। ਸੈਮਸੰਗ ਦਾ 3310 ਆਈ ਮਾਡਲ ਆਇਆ ਸੀ ਇਹ ਇੱਕ, ਬੜੀ ਇਹ ਚੀਜ਼ ਦੀ ਵੈਲਿਊ ਸੀ ਬਈ, ਡਬਲ ਸਿਮ ਸੀਗਾ ਇਹ। ਨਹੀਂ ਚੱਲ ਡਿਊਲਸ ਮੇਰੇ ਹਿਸਾਬ ਨਾਲ ਇਹ ਗੁਰੂ ਬਾਰੂ ਤੋਂ ਬਾਅਦ ਚ ਆਇਆ ਸੀਗਾ ਫੋਨ, ਬਹੁਤ ਵੈਲਿਊ ਸੀ ਇਹ ਫੋਨ ਦੀ। ਇਹਦਾ ਸਮਾਨ ਸਮੂਨ ਸਾਰਾ ਐਂ ਰੱਖਿਆ ਪਿਆ ਹੈਗਾ, ਪਲੇਟਾਂ ਪਲੂਟਾਂ ਹੀ ਇਹਦੀਆਂ, ਬੜੀ ਵੈਲਿਊ ਸੀ ਇਹ ਚੀਜ਼ ਦੀ। ਅਗੇਨ G5। ਕੀ ਯਾਰ, ਡੱਬਿਆਂ 'ਚ ਬੰਦ ਹੋ ਜਾਂਦੇ ਬਾਅਦ ਚੋਂ ਨਾ ਚੀਜ਼ਾਂ। ਸੈਮਸੰਗ ਦਾ ਵੀ ਮਾਡਲ ਆਇਆ, ਇਹਦੀ ਵੀ ਬੜੀ ਚੜ੍ਹਾਈ ਸੀਗੀ ਔਰ MP3 ਸੀਗਾ ਇਹ। ਇਹ ਗੁਰੂ ਤੋਂ ਬਾਅਦ ਚ ਫੋਨ ਆਇਆ ਸੀਗਾ ਮਿਊਜ਼ਿਕ ਵਾਲਾ। ਇਹ 2011 ਪੂਰਾ 10 11 ਦੀ ਗੱਲ ਆ ਇਹ। ਚਾਈਨਾ ਤੋਂ ਬਾਅਦ ਜਿਹੜੇ ਮਾਡਲ ਆਏ ਸੀ ਨਾ, ਬਹੁਤ ਚੜ੍ਹਾਈ ਸੀ ਉਹਨਾਂ ਦੀ ਯਾਰ। ਇਹ ਵੀ ਡਬਲ ਸਿਮ ਸੀਗਾ ਤੇ ਇਹਦੇ ਵਿੱਚ ਕੈਮਰਾ ਨਹੀਂ ਸੀ, MP3 ਸੀਗੀ, ਚਿੱਪ ਪੈ ਜਾਂਦੀ ਸੀ ਤੇ ਗਾਣੇ ਗੂਣੇ ਚੱਲ ਪੈਂਦੇ ਸੀ, ਬਹੁਤ ਚੜ੍ਹਾਈ ਸੀ। ਸਪਾਈਸ, ਸਪਾਈਸ ਦਾ ਫੋਨ ਆ, ਸਪਾਈਸ ਕੰਪਨੀ ਦਾ ਫੋਨ ਆਉਂਦਾ ਹੁੰਦਾ ਸੀਗਾ। ਬਾਹਲਾ ਪੁਰਾਣਾ ਮਾਡਲ ਆ ਇਹ, ਇਹਦੇ ਵੀ ਗੇਅਰ ਜਾਂਦਾ ਸੀ ਆ ਗੇਅਰ। ਪਤਾ ਨਹੀਂ ਦੀਂਹਦਾ ਹੋਊ ਕਿ ਨਾ ਦੀਂਹਦਾ ਹੋਊ, ਮੈਂ ਦਿਖਾਵਾਂ। ਆਹ ਗੇਅਰ ਦਾ ਸੀ ਇਹਦੇ ਸਪਾਈਸ ਦਾ। ਇੱਕ ਵੋਡਾਫੋਨ ਦਾ ਵੀ ਆਉਂਦਾ ਹੁੰਦਾ ਸੀਗਾ ਮੇਰੇ ਹਿਸਾਬ ਨਾਲ, ਲਾਲ ਜਿਹੀ ਡਿਸਪਲੇ ਵਾਲਾ ਸੀਗਾ। ਇਹਦੇ ਫੋਨ ਦੀ ਬਹੁਤ ਚੜ੍ਹਾਈ ਸੀ, ਇਹ ਨਿੱਕਾ ਫੋਨ ਸੀਗਾ। ਜ਼ਿਆਦਾਤਰ ਇਹ ਫੋਨ ਲੇਡੀਜ਼ ਕੋਲ ਹੁੰਦਾ ਸੀਗਾ, ਲੇਡੀਜ਼ ਕੋਲ ਬਹੁਤ ਫੋਨ ਸੀਗਾ। ਆਹ ਸੈਮਸੰਗ ਦਾ ਇੱਕ ਆਹ ਫਲੈਪ ਵਾਲਾ ਸੀਗਾ ਫੋਨ, ਸਾਰੇ ਦਾ ਪਿਆ ਹੋਊਗਾ। ਫਲੈਪ ਵਾਲੇ ਫੋਨ ਇਹ ਪਤਾ ਕੀ ਗੱਲ ਸੀ, ਇਹ 'ਚ ਬਟਨ ਵੀ ਸੀਗਾ ਤੇ ਮੇਰੇ ਹਿਸਾਬ ਨਾਲ ਟੱਚ ਵੀ ਸੀ ਇਹ। ਤੇ ਪੱਤਾ ਇਹਦਾ ਵੀ ਬਹੁਤ ਖਰਾਬ ਹੁੰਦਾ ਸੀ ਆਹ ਵਾਲਾ। ਰੀਬਨ ਖਰਾਬ ਹੋ ਗਿਆ ਤਾਂ ਬਸ ਮੁੜ ਕੇ ਟਿਕਦਾ ਨਹੀਂ ਸੀ ਇਹ। ਬਾਡੀਆਂ ਬੂਡੀਆਂ ਲਾਵਾ ਦਾ ਟੱਚ, ਬਹੁਤ ਪੁਰਾਣਾ ਮਾਡਲ ਆ ਜੀ। LG ਦਾ ਫੋਨ, LG। ਤੇ ਮੈਨੂੰ ਸ਼ੱਕ ਇਹਨਾਂ ਦਾ ਰਿਲਾਇੰਸ ਦੇ ਨਾਲ ਕੋਈ ਟਾਈ ਅਪ ਸੀਗਾ LG ਜਦੋਂ, ਮੇਰੇ ਹਿਸਾਬ ਨਾਲ ਸ਼ਾਇਦ ਰਿਲਾਇੰਸ ਦੇ ਸਿਮ ਨਹੀਂ ਚੱਲਦਾ ਸੀ ਇਕੱਲੇ, ਲੋਕ ਹੋਏ ਫੋਨ ਹੁੰਦੇ ਸੀ ਇਹ 'ਚ ਇਕੱਲਾ ਰਿਲਾਇੰਸ ਦਾ ਸਿਮ ਚੱਲਦਾ ਸੀਗਾ। ਤੇ ਕੰਪਨੀ LG ਵੱਲੋਂ ਬਣਾਇਆ ਜਾਣਾ ਸੀਗਾ ਤੇ ਸਿਮ ਸੀਗਾ ਇਹ, ਮੋਬਾਈਲ ਸਿਮ ਚੱਲਦਾ ਸੀ ਇਕੱਲਾ ਰਿਲਾਇੰਸ ਦਾ। ਰਿਲਾਇੰਸ ਉਦੋਂ ਬਹੁਤ ਮਸ਼ਹੂਰ, ਉਦੋਂ ਚੱਲੀ ਇੰਨੀ ਹੈ ਨਹੀਂ ਸੀ, ਸਸਤੀ ਸੀਗੀ, ਪਰ ਇਹ ਵੀ ਮਾਡਲ ਸੀਗਾ ਇੱਕ। ਸੈਮਸੰਗ ਦਾ ਆਹ ਫੋਨ ਜਿਹੜਾ ਆਇਆ ਸੀ ਨਾ, ਮੇਰੇ ਹਿਸਾਬ ਨਾਲ ਇਹ ਫੋਨ 10-11 ਮਾਡਲ ਆ ਇਹ। ਇਸ ਸੀਰੀਜ਼ ਦਾ ਸੀਗਾ 7582 ਤੇ ਤਬਾਹੀ ਮਚਾ ਦਿੱਤੀ ਫੋਨ ਨੇ। ਜਦੋਂ ਸੈਮਸੰਗ ਦੇ ਟੱਚ ਮੁੱਢਲੇ ਆਉਣੇ ਸ਼ੁਰੂ ਹੋਏ ਸੀ ਨਾ, ਹਰੇਕ ਦੇ ਹੱਥਾਂ ਦੇ ਵਿੱਚ ਇਹ ਫੋਨ ਹੁੰਦਾ ਸੀਗਾ, ਬੜੀ ਇਹਦੀ ਵੈਲਿਊ ਹੁੰਦੀ ਸੀਗੀ। ਜਿਹਨੇ ਵੀ ਫੋਨ ਲੈਣਾ, ਫੋਨ ਵਾਲੇ ਨੇ ਕਹਿਣਾ ਇਹੀ ਲੈਣਾ ਮੈਂ ਤਾਂ। ਆਹ ਪਤਾ ਨਹੀਂ ਕਿਹੜਾ ਲਿਫਾਫੇ 'ਚ ਪਾ ਕੇ ਰੱਖਿਆ ਵਾ। ਸੈਮਸੰਗ, ਇਹ ਵੀ LG ਦਾ, ਨੋਕੀਆ ਦਾ ਹੋਣਾ ਬਾਈ ਇਹ। ਨੋਕੀਆ ਦਾ ਕਿਹੜਾ ਮਾਡਲ ਹੈ ਇਹ? 612 ਸੀਗਾ, ਫਲੈਪ ਵਾਲਾ ਸੀਗਾ, ਜਿਹੜਾ ਟੇਢਾ ਹੀ ਨਹੀਂ ਖੁੱਲ੍ਹਦਾ ਹੁੰਦਾ ਸੀ। ਇੱਕ ਤਾਂ ਫੋਨ ਤਾਂ ਨੂੰ, ਇੱਕ ਫੋਨ ਐਸ ਲੋਟ ਰੱਖ ਕੇ ਉਹ ਖੁੱਲ੍ਹਦਾ ਹੁੰਦਾ ਸੀ। ਇਹਦੀ ਬਹੁਤ ਵੈਲਿਊ ਸੀ ਬਈ। ਇੱਕ ਹੋਰ ਸੀਗਾ ਫੋਨ 5200 ਕਿ 5300। ਇਹ ਚੱਲਦੇ ਆ ਮਾਡਲ ਵੈਸੇ, ਖੋਲ੍ਹ ਕੇ ਰੱਖੇ, ਕੋਈ ਮਾੜਾ ਮੋਟਾ ਫਾਲਟ ਸੀਗਾ ਇਹ 'ਚ, ਬੈਟਰੀਆਂ ਬੂਟਰੀਆਂ ਨਹੀਂ ਇਹਨਾਂ ਨੇ ਮਿਲੀਆਂ, ਫੋਨ ਚੱਲਦੇ ਹੀ ਹੈਗੇ ਵੈਸੇ।
ਮਾਈਕਰੋਮੈਕਸ। ਹੁਣ ਤਾਂ ਵਿਚਾਰੇ ਕਿਤੇ ਮੇਰੇ ਹਿਸਾਬ ਨਾਲ ਹੋਣੇ ਨਹੀਂ, ਦੇਖੇ ਦੁੱਖੇ ਨਹੀਂ ਕਿਸੇ ਲੋਕਾਂ ਦੇ, ਭੁੱਲ ਭੁੱਲ ਗਏ। ਕਿਆ ਨਾਂ ਦਾ ਇਹਦਾ? ਨੋਕੀਆ ਦਾ ਮਾਡਲ ਇਹਦੀ ਵੀ ਵਧੀਆ ਸੀ ਯਾਰ, 105 ਮਾਡਲ ਨਹੀਂ ਆਈ ਨੋਕੀਆ ਦਾ ਬਾਅਦ ਚ, ਹਵਾ ਚੱਲੇ ਜੀ ਇਹ ਵੀ। ਨੋਕੀਆ ਯਾਰ ਅਸਲ ਵਿੱਚ ਨੋਕੀਆ ਵਧੀਆ ਬਹੁਤ ਤਕੜਾ ਬ੍ਰਾਂਡ, ਸਾਰਿਆਂ ਨੂੰ ਪਤਾ ਸੀਗਾ ਆਪਾਂ ਨੂੰ ਤਕੜਾ ਬ੍ਰਾਂਡ ਆ, ਪਰ ਫੇਲ ਹੋਣ ਦਾ ਕਾਰਨ ਇਹਦਾ ਕੀ ਸੀਗਾ ਵੀ ਸਮੇਂ ਨਾਲ ਨਹੀਂ ਰਲਿਆ। ਇਹ ਕਹਿੰਦਾ ਵੀ ਮੈਂ ਤਾਂ ਮਾਈਕਰੋਸਾਫਟ ਰੱਖਣਾ ਆਪਦਾ, ਐਂਡਰਾਇਡ ਤਾਂ ਮੈਂ ਰੱਖਣਾ ਹੀ ਨਹੀਂ। ਜਿੱਦ ਸੀ ਇਹਨਾਂ ਦੀ ਵੀ ਚੱਲਣਾ ਤਾਂ ਮੜਕ ਨਾਲ, ਮੜਕ ਨਾਲ ਚੱਲਦਾ ਚੱਲਦਾ ਵਿਚਾਰਾ ਇਹ ਤੇ ਇਹ ਭੁੰਜੇ ਲੈ ਗਿਆ। ਇਹ ਸਮੇਂ ਨਾਲ ਨਹੀਂ ਚੱਲਿਆ ਗਿਆ, ਸਮੇਂ ਨਾਲ ਰਲ ਕੇ ਰਹਿਣਾ ਚਾਹੀਦਾ। ਵੈਸੇ ਮੈਂ ਤਾਂ ਆਪ ਸਮੇਂ ਨਾਲ ਨਹੀਂ ਰਲਦਾ ਸੀ ਬਈ, ਮੈਂ ਕਿਹਾ ਨਹੀਂ ਯਾਰ ਵੀ ਨਹੀਂ, ਪਰ ਅਗਲਾ ਨਹੀਂ ਸੈੱਟ ਰਲਦਾ ਨਾ। ਨੋਕੀਆ ਦਾ ਮਾਡਲ ਹੈ ਵੀ, ਤੇ ਨੋਕੀਆ ਹੋ ਗਿਆ ਤਬਾਹ, ਹੁਣ ਫੇਰ ਚੱਲੂਗਾ ਮੇਰੇ ਹਿਸਾਬ ਨਾਲ। ਇੱਕ ਆਹ ਸੀਗਾ samsung ਦਾ ਮਾਡਲ, ਇਹ ਵੀ ਬਹੁਤ ਵਧੀਆ ਮਾਡਲ ਸੀਗਾ। ਇਹ ਗੁਰੂ ਦੇ ਬਰਾਬਰ ਜੀ ਆਇਆ ਵਾ ਕੋਈ ਇਹ। ਇੱਕ ਆਹ ਮਾਡਲ ਸੀਗਾ ਨੋਕੀਆ ਦਾ, ਮੇਰੇ ਕੋਲ ਇਹਦੀ ਇਕੱਲੀ ਹੱਡੀ ਹੈਗੀ। ਇਹ ਮਾਡਲ ਬਈ ਨੋਕੀਆ ਦਾ ਇਹ ਦੂਜਾ ਸੀਗਾ, ਬਾਅਦ ਚ ਮਲਟੀਮੀਡੀਆ ਵਾਲਾ ਆਇਆ ਸੀਗਾ, ਮੈਮਰੀ ਕਾਰਡ ਵਗੈਰਾ ਇਹ 'ਚ, ਇਹ YouTube internet ਚੱਲਦਾ ਸੀ ਸੱਚ, WhatsApp ਇਹ ਫੋਨ 'ਤੇ ਚੱਲਦਾ ਸੀ। ਮੇਰੇ ਸਾਹਮਣੇ ਮੁੱਢਲਾ ਜਿਹਾ ਫੋਨ ਸੀਗਾ ਜਿਹਦੇ 'ਤੇ ਜਨਤਾ ਨੇ WhatsApp ਦੇਖਿਆ ਸੀਗਾ। ਮੈਂ ਵੀ ਚਲਾਉਂਦਾ ਰਿਹਾ WhatsApp ਇਹ 'ਚ 2000 ਸ਼ਾਇਦ ਯਾਰ 12, 11, 12 ਦੀ ਗੱਲ ਆ, ਮੈਨੂੰ ਪੱਕਾ ਚੇਤਾ ਹੀ ਨਹੀਂ। WhatsApp ਉਦੋਂ ਆਇਆ ਆਇਆ ਸੀਗਾ, Facebook ਵੀ ਉਦੋਂ ਆਈ ਆਈ ਸੀ, ਇਹਨਾਂ ਫੋਨਾਂ 'ਤੇ ਚੱਲਦੀ ਸੀਗੀ। ਇਹ ਵੀ ਉਦੋਂ ਪ੍ਰਾਪਤੀ ਹੁੰਦੀ ਸੀ ਜਿਹਦੇ ਕੋਲ ਹੁੰਦਾ ਸੀਗਾ ਜੀ, ਵਾਹਵਾ ਘੈਂਟ ਚੀਜ਼ ਆ ਬਾਈ ਇਹ ਵੀ। ਲੈ ਵੀ ਇਹ 'ਚ ਹੈਗਾ ਤਾਂ ਇਹ 'ਚ ਵੀ ਹਜੇ ਵੀ ਬਹੁਤ ਕੁਛ ਹੈਗਾ ਇਹ ਡੱਬੇ ਦੇ ਵਿੱਚ ਤੇ, ਪਰ ਆਪਾਂ ਤੀਜਾ ਡੱਬਾ ਕੱਢਦੇ ਹਾਂ ਹੁਣ, ਉਹ 'ਚ ਦੇਖਾਂਗੇ ਵੀ ਕੀ ਕੀ ਪਿਆ ਹੈਗਾ। ਵਾਹਵਾ ਯਾਰ, ਮੈਂ ਤਾਂ ਭੁੱਲ ਭੁੱਲ ਜੀ ਗਿਆ ਸੀਗਾ ਮਾਡਲ ਕਿਹੜੇ ਕਿਹੜੇ ਆਏ, ਕਈਆਂ ਦੇ ਵਿੱਚ ਨਾਮ ਮੈਨੂੰ ਵੀ ਨਹੀਂ ਚੇਤੇ ਹੈਗੇ। ਤੇ ਪਰ ਆਈਂ ਵੀ ਚੱਲਦੀ ਰਹਿਣਾ ਹੀ ਗੱਡੀ ਆ ਬਈ ਹਨਾ, ਉਦੋਂ ਬਾਅਦ ਚ ਭੁੱਲ ਭੁੱਲ ਜਾਂਦਾ ਅਗਲਾ। 1100 ਦੀ ਹਾਲਤ ਵਿਚਾਰੇ ਦੀ ਕੀ ਬਣੀ ਪਈ ਯਾਰ।
ਦੇਖ ਤਬਾਹੀ ਸੀ ਫੋਨ ਇਹ, ਬੈਕਅਪ ਪੱਖੋਂ ਬਹੁਤ ਘੈਂਟ ਚੀਜ਼ ਸੀਗੀ। ਤੇ ਬਾਕੀ ਮੇਨ ਗੱਲ ਸੀ ਇਹ ਵੀ ਉਹ ਡੰਡੇ ਵਾਲੇ ਫੋਨ ਨਹੀਂ ਹੁੰਦੇ, ਡੰਡੇ ਵਾਲੇ ਫੋਨਾਂ ਤੋਂ ਬਾਅਦ 3310 ਵਗੈਰਾ, ਉਹਨਾਂ ਫੋਨਾਂ ਤੋਂ ਬਾਅਦ 'ਚ ਇਹੀ ਆਇਆ ਸੀਗਾ। ਇੱਕ ਆਹ ਨੋਕੀਆ ਦਾ C5, ਇਹਦੀ ਬਹੁਤ ਘੈਂਟ ਚੀਜ਼ ਸੀਗੀ। ਤੇ ਇਹਦੀ ਜਿਹੜਾ ਮੇਨ ਗੱਲ ਸੀ, ਢੱਕਣ ਸਟੀਲ ਦਾ ਹੁੰਦਾ ਸੀ। ਤੇ ਬੈਟਰੀ ਇਹ 'ਚ ਬਾਅਦ 'ਚ ਅਪਡੇਟ ਹੋਈ ਸੀਗੀ, ਵਾਢੇ ਵਾਲੀ ਬੈਟਰੀ ਆਈ ਸੀਗੀ। ਨਹੀਂ ਬੈਟਰੀ ਦੇ ਮਗਰ ਕਾਗਜ਼ ਲਾਉਣਾ ਪੈਂਦਾ ਹੁੰਦਾ ਸੀ ਤੇ ਇਹਦੇ ਮਗਰ ਕਾਗਜ਼ ਲਾਉਣਾ ਨਹੀਂ ਪੈਂਦਾ ਸੀ। ਜਨਤਾ ਨੇ ਬੜੇ ਖੁਆਰ ਭੈਣ ਪੇਜ ਪਾੜ ਪਾੜ ਕੇ ਬੜੇ ਲਾਉਣੇ ਵੀ ਬੈਟਰੀ ਵੱਧ ਟਾਈਮ ਕੱਢੂਗੀ। ਤੇ MH ਹੁੰਦਾ ਸੀ ਬੈਟਰੀਆਂ ਦਾ ਸਾਰਾ। ਜੇ ਆਪਾਂ ਪੁਰਾਣੀ ਬੈਟਰੀਆਂ ਦੇਖੀਏ ਤਾਂ 700-800, ਹੁਣ 5000, 7000 ਇਹੋ ਜਿਹਾ। ਆਹ ਮਾਡਲ ਸੀਗਾ ਸੈਮਸੰਗ ਦਾ, ਇਹਦੀ ਬਹੁਤ ਚੜ੍ਹਾਈ ਸੀ ਬਈ, ਬੜੀ ਘੈਂਟ ਚੀਜ਼ ਸੀ ਇਹ ਵੀ, ਸਿਰਾ ਗੱਲਬਾਤ ਸੀ ਇਹਦੀ। ਇਹ ਤਾਂ ਜੀਵੀ ਚਾਈਨਾ ਦਾ, ਪਤਾ ਨਹੀਂ ਕਿਹੜਾ। ਸੋਨੀ ਦਾ ਫੋਨ ਬਈ, ਇਹਦੀ ਬਹੁਤ ਚੜ੍ਹਾਈ ਸੀ। ਇੱਕ ਨੋਕੀਆ ਦਾ ਆਇਆ ਸੀਗਾ 2690, 2690 ਦੀ ਬੜੀ ਚੜ੍ਹਾਈ ਸੀ। 2690 ਦੀ ਭਰਾ ਜੀ ਪਲੇਟ ਜੀ ਆਈ, ਉਹਦੇ ਸਿਮ ਵਾਲੀ ਪਲੇਟ ਦਾ ਵਾਹਵਾ ਜੀ ਆਇਆ ਸੀਗਾ ਡਿਫਰੈਂਸ ਜਿਹਾ, ਤੇ ਬਹੁਤ ਘੈਂਟ ਚੀਜ਼ ਸੀਗੀ ਇਹ ਵੀ। ਇੱਕ ਸੈਮਸੰਗ ਦਾ ਦੇਖਿਆ ਜੀ, ਆਹ ਬਰੀਕ ਜਿਹੇ ਬਟਨ ਵਾਲਾ, ਇਹਦੇ ਬਟਨ ਜਮਾਂ ਬਰੀਕ ਬਰੀਕ ਸੀ, ਬਰੀਕ ਬਰੀਕ ਬਟਨ, ਬੜੇ ਔਖੇ ਲੱਭਦੇ ਸੀ।
ਬਣਾਈ ਜਾਂਦਾ।
ਹਾਂ, ਕਿਵੇਂ ਨਵੀਨ? ਸੈਮਸੰਗ ਦਾ ਮਾਡਲ ਚੈਂਪ ਕਿਵੇਂ ਆ, ਠੀਕ ਠਾਕ?
ਆਪ ਹੀ ਕਰੀ ਜਾਂਦਾ।
ਇਹ ਵੀ ਪਟਾਰਾ ਖੋਲ੍ਹਿਆ ਵਾ।
ਹੈਂ?
ਪਟਾਰਾ ਖੋਲ੍ਹਿਆ ਵਾ ਇਹ ਵੀ ਫੋਨਾਂ ਦਾ ਅੱਜ। LG ਦਾ ਫੋਨ ਬਈ ਮਾਡਲ ਆ ਦੇਖ ਲਓ, ਭੁੱਲ ਗਏ ਹੋਵੋਗੇ ਮੇਰੇ ਹਿਸਾਬ ਨਾਲ ਨਾ। ਨਵੀਨ, ਦੇਖਿਆ ਤੂੰ ਆਹ ਮਾਡਲ? ਚੇਤਾ ਹੈਗਾ? ਹੈਂ?
ਵਾਹਵਾ ਟਾਈਮ ਪੁਰਾਣਾ ਇਹਦਾ।
ਬਹੁਤ ਪੁਰਾਣੇ ਫੋਨ ਆ, ਸਾਰੇ ਪੁਰਾਣੇ ਫੋਨ ਆ ਇਹ। ਯਾਰ ਇਹਦੀ ਵੀ ਅਸਲ ਵਿੱਚ ਬਰੀਕ ਜਿਹੇ ਅੱਖਰ ਵਾਲੇ ਨਵੇਂ ਅਪਡੇਟ ਜਿਹੇ ਹੋਏ ਸੀ ਨਾ। ਆਹ ਵੀਡੀਓਕੌਨ ਦਾ। ਹੋਰ ਨਵੀਨ ਬਾਇਆ, ਚਾਹ ਪਾਣੀ ਦੱਸ। ਆਹ ਵੀ ਜੁਗਾੜ ਲਾ ਕੇ ਚਲਾਉਣੇ ਪੈਂਦੇ ਸੀ ਕਈ ਵਾਰੀ, ਬੈਟਰੀ ਨਾ ਮਿਲਣੀ ਤੇ ਫਿਰ ਆਈਂ ਤਾਰਾਂ ਲਾ ਕੇ ਜੁਗਾੜ ਲਾ ਕੇ ਚਲਾਏ ਆ ਫੋਨ। ਲੈ ਯਾਰ ਦੱਸ, ਕਿਹੜੇ ਫੋਨ ਮਾਡਲ ਪਿਆ ਸੀ, ਇਹ ਮਾਡਲ ਦੀ ਬੈਟਰੀ ਨਹੀਂ ਮਿਲਣੀ ਹੋਣੀ ਤੇ ਬੈਟਰੀਆਂ ਤਾਰਾਂ ਲਾ ਕੇ ਤੇ ਐਂ ਟਾਂਕੇ ਲਾ ਕੇ ਚਲਾਉਣੇ ਪੈਂਦੇ ਸੀ। ਇੱਧਰ ਮੋਗੇ ਹੋਇਆ ਸੀ।
ਹਾਂ, ਨਹੀਂ, ਸਿੰਘਾਂ ਵਾਲੇ।
ਚਾਹ ਪਾਣੀ ਦੱਸ।
ਠੀਕ ਆ ਬਸ।
ਨੋਕੀਆ ਦਾ ਮਾਡਲ ਇੱਕ ਆ, ਬੜਾ ਪੁਰਾਣਾ ਵੀ ਫੋਨ ਆ। ਸੈਮਸੰਗ ਦਾ ਮੁੱਢਲਾ ਫੋਨ ਸੀਗਾ ਸ਼ਾਇਦ ਆ ਟੱਚ।
ਇਹੋ ਜਿਹਾ ਫੋਨ। ਕੇਰਾਂ ਮੈਨੂੰ ਚੇਤਾ ਆ, ਕੋਈ ਫੋਨ ਲੈ ਕੇ ਇੱਥੇ ਆ ਗਿਆ ਤੇ ਉਹਨੇ ਪੈਟਰਨ ਕਿਤੇ ਗਲਤ ਲੱਗ ਗਿਆ। ਪੈਟਰਨ ਦੇਖਿਆ ਹੀ ਪਹਿਲੀ ਵਾਰ ਸੀਗਾ। ਉਹ ਬੰਦਾ ਥੋੜ੍ਹਾ ਜਿਹਾ ਮਤਲਬ ਕੁੜੀ ਸੀ ਕੋਈ, ਕੁੜੀ ਉਹ ਬਾਹਰ ਅੰਦਰ ਮੰਨ ਲਓ ਵੀ ਆਪਾਂ ਕਹਿ ਲਈਏ ਆਪਣੇ ਨਾਲੋਂ ਵੱਧ ਅਪਗ੍ਰੇਡ ਸੀ ਉਸ ਟਾਈਮ। 2009-10 ਦੀ ਗੱਲ ਹੋਈ ਯਾਰ, 8-9 ਦੀ ਗੱਲ ਆ ਮੇਰੇ ਹਿਸਾਬ ਨਾਲ। ਬਾਹਰੋਂ ਬੂਹਰੋਂ ਸ਼ਾਇਦ ਫੋਨ ਆਇਆ ਸੀਗਾ ਇਹ। ਤੇ ਪੈਟਰਨ ਕਿਤੇ ਉਹ ਤੋਂ ਗਲਤ ਲੱਗ ਗਿਆ, ਉਹ ਤੇ ਜੀਮੇਲ ਮੰਗੇ। ਹੁੰਦਾ ਨਹੀਂ ਹੁੰਦਾ ਵੀ ਰਿਕਵਰ ਕਰਨ ਦੇ ਲਈ ਜੀਮੇਲ ਭਰੋ, ਜੀਮੇਲ ਤਾਂ ਪਤਾ ਹੀ ਨਹੀਂ ਹੁੰਦੀ ਫਿਰ ਉਹ ਵੀ ਜੀਮੇਲ ਕੀ ਹੁੰਦੀ ਆ। ਔਰ ਉਹ ਹੈ ਹੀ ਔਰਕਟ ਸੀਗਾ, ਔਰਕਟ ਸੀ ਨਾ ਪਹਿਲਾਂ ਨਾ, ਉਹ ਤੋਂ ਬਾਅਦ ਜੀਮੇਲ ਵਾਲਾ ਕੰਮ ਲੈਂਦਾ। ਯਾਦਾਂ ਕਈ ਜੁੜੀਆਂ ਫੋਨਾਂ, ਯਾਨੀ ਕਿ ਫੋਨਾਂ ਦੇ ਨਾਲ ਬਹੁਤ ਯਾਦਾਂ ਜੁੜੀਆਂ ਯਾਰ। ਹੁਣ ਤਾਂ ਇੰਨਾ ਚਾਅ ਚੂਹ ਹੈ ਨਹੀਂ ਗਾ, ਜਿਹੜੇ ਉਸ ਟਾਈਮ ਦੀ ਗੱਲ ਕਰੀਏ ਤਾਂ ਉਦੋਂ ਬਹੁਤ ਸੀਗਾ, ਬਥੇਰੀਆਂ ਯਾਦਾਂ। ਆਈਟਲ ਪੁਰਾਣਾ ਮਾਡਲ ਹੀ ਇਹ ਵੀ
ਮੇਰੇ ਕੋਲ ਵੀ ਪਿਆ ਤਾਂ।
ਹੈਗਾ,
ਉਹ ਵੀ ਪਿਆ ਜਿਹੜਾ ਹੁਣੇ ਚੱਕਿਆ ਸੀ ਤੂੰ। ਸੋਨੀ ਦਾ ਸ਼ਾਇਦ ਉਹ।
ਸੋਨੀ ਦਾ ਵੀ ਹੈਗਾ।
ਹੂੰ।
LG ਦਾ ਮਾਡਲ ਆ ਵੀ ਬਹੁਤ ਘੈਂਟ ਮਾਡਲ ਸੀਗਾ, ਚੜ੍ਹਾਈ ਸੀ ਫੋਨਾਂ ਦੀ ਸਾਰਿਆਂ ਦੀ ਯਾਰ। ਨੋਕੀਆ 3310 ਆ ਯਾਰ ਇਹ। ਹੋਰ ਨਵੀਨ ਬਹਿ ਆ 3110, 3110 ਦੀ ਬਹੁਤ ਚੜ੍ਹਾਈ ਸੀ, ਕੈਮਰੇ ਵਾਲਾ ਫੋਨ ਸੀ ਇਹ ਵੀ। ਹੋਰ ਦੱਸ। ਲੈ ਵੀ ਪਿਆ ਤੇ ਇਹਦੇ ਵਿੱਚ ਵੀ ਪਟਾਰਾ ਵਾਹਵਾ ਕੁਛ ਆ। ਤੇ ਆਪਾਂ ਹੁਣ ਹੋਰ ਚੌਥਾ ਡੱਬਾ ਖੋਲਦੇ ਆਂਗੇ। ਵੀਡੀਓ ਵੀ ਬਹੁਤ ਵੱਡੀ ਬਣੀ ਜਾਂਦੀ ਹੋਣੀ ਨਾ। ਵਾਹਿਗੁਰੂ। ਲੈ ਯੂ ਫੋਨ ਦੇ ਹੈੱਡਫੋਨ ਬਹੁਤ ਪੁਰਾਣਾ ਮਾਡਲ ਆ ਉਦੋਂ ਵਾਲਾ। ਹੁਣ ਕਿੰਨਾ ਡਿਫਰੈਂਸ ਆ। ਉਦੋਂ ਕਹਿੰਦੇ ਯਾਰ ਇਹ ਜੇ ਵੱਡੇ ਵੱਡੇ ਚਾਹੀਦੇ ਆ, ਹੁਣ ਹੈਗੇ ਛੋਟੇ ਛੋਟੇ ਈਅਰਬਡਸ ਵੀ ਪਤਾ ਹੀ ਨਹੀਂ ਲੱਗੇ ਕਿੰਨਾ ਚਿਰ ਲੱਗੇ ਕਿ ਨਹੀਂ ਲੱਗੇ। ਸਮਾਂ ਬਦਲ ਗਿਆ, ਸਾਰਾ ਕੁਝ ਬਦਲ ਗਿਆ। ਜੈਨ samsung ਦਾ ਇੱਕ ਆਹ ਵੀ ਮਾਡਲ ਸੀਗਾ, ਸਪਾਈਸ ਦਾ ਫੋਨ ਸੀ ਇਹ ਵੀ ਬਾਈ, ਸਪਾਈਸ ਕੰਪਨੀ ਦਾ। ਸਪਾਈਸ ਤੁਸੀਂ ਦੇਖ ਲਓ, ਸਪਾਈਸ ਆਈਡੀਆ ਤੋਂ ਪਹਿਲਾਂ ਦੀ ਸੀਗੀ। 2005-6 ਦੇ ਵਿੱਚ ਸਪਾਈਸ ਹੀ ਸੀਗਾ ਤੇ ਉਦੋਂ ਦਾ ਫੋਨ ਆਇਆ, ਪੁਰਾਣਾ ਮਾਡਲ। ਫੀਚਰ ਫੋਨ ਆ ਗਏ ਛੋਟੇ ਛੋਟੇ। ਮਾਈਕਰੋਮੈਕਸ ਭਮੀਰੀ। ਹੁਣ ਤਾਂ ਯਾਰ ਜਵਾਕਾਂ ਨੂੰ ਇਹ ਚੀਜ਼ ਤਾਂ ਹੈ ਹੀ ਨਹੀਂ ਹਨਾ ਵੀ ਖੇਡੀਏ। ਚਲੋ ਬਾਅਦ ਚ ਘੁਮਾਵਾਂਗੇ ਇਹਨੂੰ, ਆਪਾਂ ਘੁੰਮੀ ਜਾਂਦੀ ਹੇਠਾਂ, ਦਿਖਾਵਾਂਗੇ ਬਾਅਦ ਚ। ਇੱਕ G5 ਦਾ ਮਾਡਲ ਆਇਆ ਸੀਗਾ 11-12 ਵਰਗਾ ਆਹ।
ਟੱਚ ਯਾਰ ਕਾਰਬਨ ਦਾ A+ double ਵਾ, ਪੁਰਾਣਾ ਫੋਨ ਆ ਵੀ। ਬੜਾ ਚਾਅ ਹੁੰਦਾ ਸੀ ਇਹਦਾ ਟੱਚ ਫੋਨ ਜਦੋਂ ਫੀਚਰ ਤੋਂ ਬਾਅਦ ਆਏ ਸੀ ਨਾ, ਬਹੁਤ ਚਾਅ ਸੀ ਇਹਦਾ। Nokia X1 ਮੇਰੇ ਹਿਸਾਬ ਨਾਲ ਫੀਚਰ ਫੋਨ ਦੇ ਵਿੱਚ ਮਾਈਕਰੋਸਾਫਟ ਦਾ ਜਿਹੜਾ ਆਇਆ ਸੀਗਾ, X1 ਦੇ ਵਿੱਚ ਆਇਆ ਸੀਗਾ ਸ਼ਾਇਦ, ਜਿੱਥੋਂ ਤੱਕ ਮੈਨੂੰ ਚੇਤਾ ਵੀ ਮਾਈਕਰੋਸਾਫਟ ਦਾ ਜਿਹੜਾ ਫੋਨ ਸੀ ਨਾ, ਮੰਨ ਲਓ ਇਹਨਾਂ ਨੇ ਕੱਢਿਆ ਸੀਗਾ ਐਪਲੀਕੇਸ਼ਨ ਵਾਲਾ, ਤੇ ਉਹ ਸ਼ਾਇਦ X1 ਸੀਗਾ ਯਾਰ। ਬਾਕੀ ਹੋ ਸਕਦਾ ਵੀ ਮੈਨੂੰ ਚੇਤਾ ਪੂਰਾ ਨਾ ਹੋਵੇ, ਜਿੱਥੋਂ ਕੁ ਤੱਕ ਮੈਨੂੰ ਚੇਤਾ ਵੀ ਮਾਈਕਰੋਸਾਫਟ ਦੇ ਵਿੱਚ ਫੀਚਰ ਫੋਨ ਇਹਨਾਂ ਦਾ ਇਹੀ ਸੀਗਾ, ਐਪਲੀਕੇਸ਼ਨ ਇਹ 'ਚ ਚੱਲਦੀਆਂ ਸੀਗੀਆਂ, ਨੈੱਟ ਵੀ ਸੈਟ ਸੀਗਾ ਇਹ 'ਚ ਚੱਲਦਾ। ਆਹ ਲੈਮਨ ਲੂਮਨ ਯਾਰ, ਚਾਈਨਾ ਮੇਡ ਜੇ ਕਿੰਨੇ ਕੀ ਕੁਛ ਚੱਲਦੇ ਆ। Samsung ਦਾ ਇੱਕ ਆਹ ਮਾਡਲ ਸੀਗਾ, ਡਿਊਲ ਸਿਮ ਆਇਆ ਆਇਆ ਸੀਗਾ, ਕੈਮਰਾ ਸੀ ਇਹਦੇ ਵਿੱਚ, ਬੜੀ ਚੜ੍ਹਾਈ ਸੀ ਇਹਦੀ। ਜਿਹੜੇ ਫੋਨ 'ਚ ਗਾਣੇ ਚੱਲਦੇ ਸੀ ਨਾ ਫੀਚਰ ਫੋਨਾਂ ਤੋਂ ਬਾਅਦ, ਜਿਹਨਾਂ ਫੋਨਾਂ 'ਚ ਗਾਣੇ ਚੱਲਦੇ ਸੀਗੇ, ਬਸ ਉਹਦਾ ਫੋਨ ਤਬਾਹੀ ਮਚਾਉਂਦੇ ਸੀ। ਆਹ ਯਾਰ ਪਤਾ ਨਹੀਂ ਆਈਫੋਨ ਦਾ ਕਿਹੜਾ ਮਾਡਲ, 4 ਆ ਸ਼ਾਇਦ ਯਾਰ। ਹਾਂ, 4 ਆ ਆਈਫੋਨ ਦਾ 4। ਆਈਫੋਨ ਦੀ ਮਾਰਕੀਟ ਹੈ ਸ਼ਾਇਦ 4 ਦੀ ਵੀ ਹੋਊਗੀ, ਹੋ ਸਕਦਾ ਹੋਵੇ ਤਾਂ ਹੋਵੇ। ਬਸ ਨਵੀਨ, 2 ਮਿੰਟ ਲੱਗਦੇ ਆ, ਕੋਈ ਚਾਹ ਪਾਣੀ ਦੱਸ। ਸਪਾਈਸ ਦਾ ਫੋਨ ਇੱਕ ਮਾਡਲ ਆ ਵੀ ਸੀਗਾ ਸਪਾਈਸ ਦਾ, ਇੱਕ ਤਾਂ ਗੇਅਰ ਵਾਲਾ ਸੀ ਨਾ, ਦੀਂਹਦਾ ਇਹ ਚ ਨਵੀਨ ਹੈ ਨਾ ਕਿ ਨਹੀਂ ਦੀਂਹਦਾ? ਬਸ ਸਹੀ ਹੈ ਕੋਈ। Spice, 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 spice. Carbon ਦਾ ਟੱਚ। ਇੱਕ Samsung ਦਾ ਆਹ ਮਾਡਲ ਸੀਗਾ i9300, ਮੇਰੇ ਨਾਲ 2011 12 13 ਦੀ ਗੱਲ, 12 13 ਚ ਆਇਆ ਸੀਗਾ। ਬੜਾ ਇਹ ਵੀ ਬਈ ਮਾਡਲ ਸੀਗਾ। ਫਿਰ ਮੇਰਾ ਟੱਚ, ਮੇਨ ਤਾਂ ਇਹਦੀ ਗੱਲ ਸੀ ਵੀ ਟੱਚ ਇਹਦਾ ਬਹੁਤ ਜ਼ਿਆਦਾ ਕਾਮਯਾਬ ਸੀਗਾ, ਬਹੁਤ ਘੈਂਟ ਟੱਚ ਕਰਦਾ ਸੀ ਇਹ। ਦੂਜੇ ਫੋਨਾਂ ਨਾਲੋਂ ਟੱਚ ਇਹਦਾ ਵਧੀਆ ਸੀਗਾ, ਅਪਡੇਟ ਹੋਇਆ ਸੀਗਾ ਟੱਚ ਇਹਦਾ। ਆਹ ਵੀ ਕੁਝ ਹੁੰਦਾ ਸੀ ਚਾਈਨਾ ਦਾ, ਵਿੱਚ ਹੀ ਟੱਚ, ਵਿੱਚ ਹੀ ਬਟਨ, ਵਿੱਚ ਹੀ ਕੈਮਰਾ, ਇਹੋ ਜਿਹਾ ਕੁਛ ਵੀ ਚੱਲਦਾ ਰਿਹਾ ਪਹਿਲਾਂ Samsung ਦਾ। ਬੈਟਰੀਆਂ ਸੋਨੀ ਸਾਨੀ ਦੀਆਂ ਕਿੱਡੀਆਂ ਕਿੱਡੀਆਂ ਬੈਟਰੀਆਂ ਵੀ ਨਿਕਲਣ ਵਾਲੀਆਂ ਸੀਗੀਆਂ ਸਾਰਾ।
20-25 ਸਾਲ ਤੱਕ ਤਾਂ ਯਾਦਾਂ ਹੀ ਬਣ ਜਾਣੀਆਂ। ਮਾਈਕਰੋਮੈਕਸ ਦਾ ਬਰੀਕ ਬਰੀਕ ਬਟਨ ਵਾਲਾ ਫੋਨ, LG ਦੇ ਕਾਪੀ ਕੀਤੀ ਹੋਈ
ਬਹੁਤ ਚੱਲਿਆ ਸੀ ਮੋਟੋ ਵੀ।
ਹਾਂ, ਇਹ ਵੀ ਬਹੁਤ ਚੱਲੇ ਮਾਡਲ ਸਾਰੇ।
ਇੰਨਾ ਚੱਲਿਆ ਹੈ ਨਾ ਯਾਰ ਇਹ ਫੋਨ।
ਪਿਆ ਇਹ ਚੀਜ਼ ਵਾਹਵਾ ਮਿੱਤਰੋ, ਹੋਰ ਵਾਹਵਾ ਸਮਾਨ ਜਿਹਾ ਪਿਆ, ਪਲੇਟਾਂ ਪਲੂਟਾਂ ਜਿਹੀਆਂ, ਪਰ ਵੀਡੀਓ ਆਪਣੀ ਲੰਮੀ ਬਣੀ ਜਾਂਦੀ। ਮੇਨ ਮੇਨ ਦਿਖਾ ਰਹੇ ਤੁਹਾਨੂੰ ਜਿਹੜੇ ਮੇਨ ਮੇਨ ਬਣਦੇ ਸੀ ਨਾ। ਤੇ ਗੱਲ ਹੁੰਦੀ ਹੈ ਟਾਈਮ ਟਾਈਮ ਦੀ, ਹਨਾ? ਜੇ ਸੋਚਿਆ ਜਾਵੇ ਤਾਂ ਬੰਦੇ ਨੂੰ ਮਾਣ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ, ਨਾ ਆਪਦੇ ਰੰਗ ਰੂਪ ਦਾ, ਨਾ ਆਪਦੀ ਸਿਹਤ ਦਾ, ਕਿਉਂਕਿ ਕਿਸੇ ਟਾਈਮ ਤੋਂ ਬਾਅਦ ਉਹਦੀ ਵੈਲਿਊ ਜ਼ੀਰੋ ਹੋ ਜਾਣੀ ਹੈ, ਹਨਾ? ਨਵੀਂ ਚੀਜ਼ ਕੋਈ ਵੀ ਆ ਜਾਂਦੀ ਆ, ਕੋਈ ਵੀ ਨਵੀਂ ਚੀਜ਼ ਆ ਗਈ, ਕੁਛ ਟਾਈਮ ਬਾਅਦ ਪੁਰਾਣੀ ਦੀ ਵੈਲਿਊ ਖਤਮ। ਸਮੇਂ ਦੇ ਨਾਲ ਨਾਲ ਅਪਡੇਟ ਹੁੰਦੇ ਰਹੋ। ਨਵੀਨ ਕਿਉਂ? ਨਵੀਨ ਸਾਡਾ ਭਰਾ ਐਕਸਿਸ ਦੇ ਵਿੱਚ ਵੀ ਰਿਹਾ, ਹੋਰ ਬੈਂਕਾਂ 'ਚ ਵੀ ਕੰਮ ਕਰਦਾ। ਹੁਣ ਹੈ ਇਹ ਵੀਡੀਓ ਦੇਖੀ ਜਾਂਦਾ ਫੋਨ ਦੇ ਵਿੱਚ। ਅਪਡੇਟ ਹੋਣਾ ਨਵੀਨ ਬੰਦੇ ਨੂੰ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਚਾਹੀਦਾ।
ਹੋਣਾ ਚਾਹੀਦਾ ਕਿਸੇ ਲਿਮਟ ਤੱਕ।
ਕਿਸੇ ਲਿਮਟ ਤੱਕ ਹੈ ਨਾ, ਕਿਸੇ ਲਿਮਟ ਤੱਕ ਉਹ ਅਪਡੇਟ ਹਾਂ, ਟਾਈਮ ਦੇ ਹਿਸਾਬ ਨਾਲ, ਪਰ ਅਪਡੇਟ ਹੋਣਾ ਚਾਹੀਦਾ ਯਾਰ।
ਟਾਈਮ ਦੇ ਹਿਸਾਬ ਨਾਲ।
ਆਪਾਂ ਵੀ ਅਪਡੇਟ ਹੋ ਰਹੇ ਆ ਤੇ ਹੌਲੀ ਹੌਲੀ ਬੁੜ੍ਹੇ ਹੁੰਦੇ ਤੱਕ ਹੋ ਜਾਂਗੇ। ਇਹ ਜਵਾਨੀ ਤਾਂ ਹੀ ਕੱਢ ਲਈ ਜਿਵੇਂ ਬੈਕਗ੍ਰਾਉਂਡ ਦੇ ਵਿੱਚ ਹੀ। ਤੇ ਬਾਕੀ ਇਹ ਸੀਗਾ ਬਈ ਫੋਨਾਂ ਦਾ ਹੈ, ਤੇ ਵੀਡੀਓ ਕਰਦੇ ਸਮਾਪਤ।
ਮੀਂਹ ਦਾ ਮੌਸਮ ਹੋਇਆ ਪਿਆ।
ਸਤਿ ਸ਼੍ਰੀ ਅਕਾਲ ਬਾਈ। ਓਕੇ ਵੀਰੋ, ਧੰਨਵਾਦ।